कुछ बात है कि हस्ती मिटती नहीं हमारी, वरना सदियों दुश्मन रहा है दौर-ए-ज़माना हमारा। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੁਨੀਆ ਭਰ ਦੇ ਵਿੱਚ ਜਿੱਥੇ ਚੈਟਬੋਟ, AI software ਟੂਲਾਂ ਦੀ ਧੁੰਮ ਪਈ ਹੋਈ ਹੈ, ਇਹਨਾਂ AI chatbot ਟੂਲਾਂ ਦੇ ਵਿੱਚ ਪਿਛਲੇ ਦਿਨੀਂ ਜਿੱਥੇ ਡੀਪਸੀਕ ਨੇ ਬਹੁਤ ਜ਼ਿਆਦਾ ਤਹਿਲਕਾ ਮਚਾਇਆ, ਉੱਥੇ ਹੀ ਐਲਨ ਮਸਕ ਦੀ ਕੰਪਨੀ ਵੀ xAI ਪਿੱਛੇ ਨਾ ਰਹੀ। ਐਲਨ ਮਸਕ ਦੀ ਕੰਪਨੀ ਨੇ ਦੁਨੀਆ ਦਾ ਸਭ ਤੋਂ ਵੱਡਾ ਚੈਟਬੋਟ AI tool launch ਕਰ ਦਿੱਤਾ ਤਕਰੀਬਨ ਫਰਵਰੀ 2025 ਨੂੰ, ਅਤੇ ਇਸ ਨੇ ਸਾਰੀ ਦੁਨੀਆ ਦੇ ਸੋਸ਼ਲ ਮੀਡੀਆ ਉੱਤੇ ਇੱਕ ਬਹੁਤ ਵੱਡਾ ਵਿਸਫੋਟ ਕੀਤਾ, ਤਹਿਲਕਾ ਮਚਾਇਆ। ਕਾਰਨ ਕਿ ਇਸ ਵੇਲੇ ਦੁਨੀਆ ਦੇ ਵਿੱਚ ਤਕਰੀਬਨ 206 ਦੇ ਕਰੀਬ ਚੈਟਬੋਟ AI tools ਕੰਮ ਕਰ ਰਹੇ ਹਨ, ਪਰ ਉਹਨਾਂ ਸਾਰਿਆਂ ਤੋਂ ਸਿਖਰਾਂ ਦੇ ਉੱਤੇ ਚੰਦ ਦਿਨਾਂ ਦੇ ਵਿੱਚ ਇਸ AI tool, ਜਿਸ ਦਾ ਨਾਂ ਹੈ Grok 3, ਜਿਸ ਨੂੰ ਖੁਦ ਐਲਨ ਮਸਕ ਨੇ ਲਾਂਚ ਕੀਤਾ, ਉਹ ਇੱਕ ਬਹੁਤ ਵੱਡੀ ਚਰਚਾ ਦਾ ਵਿਸ਼ਾ ਬਣ ਕੇ ਸਾਹਮਣੇ ਆਇਆ। ਕਾਰਨ ਕਿ ਇਹ AI tool ਬਾਕੀ ਟੂਲਾਂ ਦੇ ਨਾਲੋਂ ਸਭ ਨਾਲੋਂ ਸਮਾਰਟਰ ਹੈ। ਇਸ ਦੀ ਐਫੀਸ਼ੀਐਂਸੀ ਅਤੇ ਇਸ ਦੇ ਦਿੱਤੇ ਜਿਹੜੇ ਜਵਾਬ ਨੇ, ਉਹ ਬਾਕੀ ਟੂਲਾਂ ਨਾਲੋਂ ਬਹੁਤ ਹੀ ਉਮਦਾ ਅਤੇ ਸਭ ਤੋਂ ਉੱਪਰ ਹੈ। ਕਹਿਣ ਦਾ ਭਾਵ, ਬਹੁਤ ਹੀ ਜਵਾਬ ਇਸ ਦੇ ਬਾਕੀ ਟੂਲਾਂ ਨਾਲੋਂ ਸਟੀਕ ਹਨ। ਪਰ ਇਸ ਦੇ ਨਾਲ ਹੀ ਇੱਕ ਬਹੁਤ ਵੱਡੀ ਸਨਸਨੀਖੇਜ਼ ਪੋਸਟ ਸਾਹਮਣੇ ਆ ਰਹੀ ਹੈ, ਜਿਸ ਨੇ AI ਦੀ ਦੁਨੀਆ ਅਤੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਬਹੁਤ ਵੱਡੀ ਚਰਚਾ ਦਾ ਵਿਸ਼ਾ ਬਣਾ ਦਿੱਤਾ ਹੈ। ਕਹਿਣ ਦਾ ਭਾਵ ਇਹ ਕਿ ਦੁਨੀਆ ਦਾ ਸਭ ਤੋਂ ਫਾਸਟਰ, ਸਮਾਰਟਰ ਤੇ ਸਟੀਕ AI tool, ਜਿਸ ਉੱਤੇ ਇੱਕ ਛੋਟੀ ਜਿਹੀ ਪੋਸਟ ਦੇ ਨਾਲ ਸਾਰੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ। ਪਿਛਲੇ ਦਿਨੀਂ ਇਸ AI tool ਨੂੰ ਯੂਜ਼ ਕਰ ਰਹੇ ਗੁਰਕਰਨ ਗਿੱਲ ਨੇ ਇੱਕ ਪੋਸਟ ਪਾਈ ਸੀ। ਇਹ ਪੋਸਟ ਅੱਗ ਵਾਂਗੂ ਸਾਰੀ ਦੁਨੀਆ ਵਿੱਚ ਫੈਲ ਗਈ ਤੇ ਕਿਤੇ ਨਾ ਕਿਤੇ ਜੋ ਸਦੀਆਂ ਤੋਂ ਹੁੰਦਾ ਆ ਰਿਹਾ ਸੀ, ਉਸ ਨੂੰ ਇੱਕ ਵਾਰ ਫਿਰ ਨਸ਼ਰ ਕਰਦਿਆਂ ਹੋਇਆਂ ਇਸ AI tool ਨੇ ਜਦੋਂ ਸਿੱਖ ਧਰਮ ਨੂੰ ਚੁਣਿਆ ਤੇ ਸਾਰੇ ਪਾਸੇ ਹੈਰਾਨੀ ਦੀਆਂ ਸਾਰੀਆਂ ਹੱਦਾਂ ਪਾਰ ਹੋ ਗਈਆਂ।
ਕਹਿਣ ਦਾ ਭਾਵ ਇਹ ਹੈ ਕਿ ਇੱਕ ਛੋਟੀ ਜਿਹੀ ਪੋਸਟ ਦੇ ਨਾਲ ਉਹ ਹੈਰਾਨੀਜਨਕ ਸੱਚ ਦੁਨੀਆ ਦੇ ਸਾਹਮਣੇ ਫਿਰ ਆ ਖੜ੍ਹਾ ਹੋਇਆ। ਪਿਛਲੇ ਦਿਨੀਂ ਇਸ AI tool, ਜਿਸ ਨੂੰ ਤਕਰੀਬਨ 2 ਲੱਖ GPU super computer ਨਾਲ ਬਣਾਇਆ ਗਿਆ, ਤਕਰੀਬਨ 92 ਕੁ ਦਿਨਾਂ ਦੇ ਵਿੱਚ ਐਲਨ ਮਸਕ ਦੀ ਕੰਪਨੀ ਨੇ ਇਸ ਨੂੰ ਅਸੈਂਬਲ ਕਰ ਲਿਆ ਤੇ ਇਸ ਵੇਲੇ ਰੈਂਕਿੰਗ ਦੇ ਵਿੱਚ ਸਭ ਤੋਂ ਉੱਪਰ ਹੈ। ਇਸ ਦੇ ਸਟੀਕ ਜਵਾਬਾਂ, ਐਕੂਰੇਸੀ ਤੇ ਫਾਸਟ ਵਰਕਿੰਗ ਪ੍ਰੋਸੈਸਰ ਨੇ ਇਸ ਨੂੰ ਦੁਨੀਆ ਦਾ ਸਭ ਤੋਂ ਸਮਾਰਟੈਸਟ ਚੈਟਬੋਟ AI tool ਬਣਾ ਦਿੱਤਾ ਹੈ। ਜਦ ਗੁਰਕਰਨ ਗਿੱਲ ਜੀ ਨੇ ਇੱਕ ਯੂਜ਼ਰ ਵਜੋਂ ਇਸ AI tool ਨੂੰ ਇੱਕ ਪ੍ਰਸ਼ਨ ਪੁੱਛਿਆ ਕਿ ਜੇ ਤੁਹਾਨੂੰ ਦੁਨੀਆ ਦੇ ਵਿੱਚ ਕੋਈ ਇੱਕ ਧਰਮ ਚੁਣਨਾ ਪਵੇ, ਤੁਹਾਨੂੰ ਪਾਵਰ ਦਿੱਤੀ ਜਾਵੇ, ਤੁਹਾਡਾ ਸੁਝਾਅ ਹੋਵੇ ਕਿ ਦੁਨੀਆ ਦੇ ਵਿੱਚ ਕਿਹੜਾ ਧਰਮ ਜਿਹੜਾ ਹੈ ਸਾਰੀ ਦੁਨੀਆ ਦੇ ਵਿੱਚ ਰਾਜ ਕਰਨ ਦੇ ਉੱਤੇ ਕਾਬਲ ਹੈ, ਉਸ ਵੇਲੇ ਜੋ ਇਸ AI tool ਨੇ ਜਵਾਬ ਦਿੱਤਾ, ਜੋ ਕਿ ਦੁਨੀਆ ਦਾ ਸਭ ਤੋਂ ਪਹਿਲੇ ਰੈਂਕ ਤੇ ਖੜ੍ਹਨ ਵਾਲਾ ਇਹ ਟੂਲ ਹੈ Grok 3, ਤਾਂ ਇਸ ਨੇ ਦੱਸਿਆ, ਬਾਕੀ ਸਾਰੇ ਧਰਮਾਂ ਦੀ ਵੀ ਗੱਲ ਕੀਤੀ, ਪਰ ਇਸ ਨੇ ਉਦੋਂ ਕਮਾਲ ਕਰ ਦਿੱਤੀ ਜਦੋਂ ਇਸ ਨੇ ਆਪਣੇ ਬਿਆਨ ਹੂਬਹੂ ਅੰਗਰੇਜ਼ ਇਤਿਹਾਸਕਾਰ ਸਰ ਟਾਇਨਬੀ ਦੇ ਜੋ ਬੋਲ ਸਨ। ਸਰ ਟਾਇਨਬੀ ਆਪ ਇੱਕ ਪੱਕੇ ਕ੍ਰਿਸਚਨ ਸਨ, ਪਰ ਜਦੋਂ ਉਹਨਾਂ ਨੇ ਦੁਨੀਆ ਦੇ ਇਤਿਹਾਸ ਦੇ ਉੱਤੇ ਸਰਚ ਮਾਰੀ ਸੀ ਤੇ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਸੀ ਕਿ ਜੇ ਮਨੁੱਖਤਾ ਦਾ ਕੋਈ ਧਰਮ ਹੋ ਸਕਦਾ, ਸਾਰੇ ਸੰਸਾਰ ਦਾ ਕੋਈ ਧਰਮ ਹੋ ਸਕਦਾ, ਤੇ ਤੁਹਾਡੇ ਖਿਆਲ ਵਿੱਚ ਉਹ ਕਿਹੜਾ ਧਰਮ ਨਿੱਤਰ ਕੇ ਸਾਹਮਣੇ ਆ ਸਕਦਾ? ਤੇ ਉਸ ਵੇਲੇ ਸਰ ਟਾਇਨਬੀ ਨੇ ਜਵਾਬ ਦਿੱਤਾ ਸੀ ਕਿ ਸਿੱਖ ਧਰਮ ਇੰਨਾ ਵਿਸ਼ਾਲ ਹੈ ਕਿ ਉਹ ਆਪਣੀ ਵਿਸ਼ਾਲਤਾ ਦੀ ਬੁੱਕਲ ਵਿੱਚ ਸਾਰੇ ਸੰਸਾਰ ਨੂੰ ਲੈ ਲਵੇਗਾ। ਬਿਲਕੁਲ ਇਸ ਨਾਲ ਹੀ ਰਲਦਾ ਮਿਲਦਾ ਜਵਾਬ ਜਦੋਂ ਇਸ AI tool ਨੇ ਦਿੱਤਾ ਤੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਬਹੁਤ ਵੱਡੀ ਚਰਚਾ ਉੱਭਰ ਕੇ ਸਾਹਮਣੇ ਆਈ। ਇਸ AI tool ਨੇ ਜਿੱਥੇ ਬਾਕੀ ਧਰਮਾਂ ਦੀ ਗੱਲ ਕੀਤੀ, ਉੱਥੇ ਹੀ ਸਿੱਖ ਧਰਮ ਦੀ ਵਿਲੱਖਣਤਾ, ਦਿਆਲਤਾ ਤੇ ਰਾਜ ਪ੍ਰਬੰਧ ਦੇ ਢੰਗ ਤਰੀਕਿਆਂ ਦੀ ਸ਼ਲਾਘਾ ਕਰਦਿਆਂ ਹੋਇਆਂ ਉਸ ਨੇ ਆਪਣਾ ਇਹ ਜਵਾਬ ਦਿੱਤਾ ਕਿ ਸਿੱਖ ਧਰਮ ਇੱਕ ਐਸਾ ਧਰਮ ਹੈ ਜਿਹੜੇ ਸੰਸਾਰ ਦੇ ਉੱਤੇ ਰਾਜ ਕਰੇ ਤੇ ਸਾਰਿਆਂ ਨੂੰ ਬਰਾਬਰੀ ਦਾ ਦਰਜਾ ਦੇ ਕੇ ਮਾਨਵਤਾ ਦੀ ਸੇਵਾ ਕਰਦਿਆਂ ਹੋਇਆਂ ਸੰਸਾਰ ਦਾ ਭਲਾ ਕਰ ਸਕਦਾ ਹੈ।
ਇਹ ਧਿਆਨ ਰੱਖਣ ਯੋਗ ਹੈ ਕਿ ਜਿੱਥੇ ਸੰਸਾਰ ਦੇ ਵਿੱਚ ਤਕਰੀਬਨ 4300 ਧਰਮ ਗਰਦਿਸ਼ ਕਰਦੇ ਹਨ, ਉਹਨਾਂ ਦੇ ਵਿੱਚੋਂ ਸਰਵ ਉੱਚ ਧਰਮ ਸਿੱਖ ਧਰਮ ਨੂੰ ਕਹਿਣ ਵਾਲਾ ਇਹ AI tool, ਜਿਸ ਦਾ ਨਾਂ Grok 3 ਹੈ, ਉਸ ਨੇ ਆਪਣੀ ਹਾਮੀ ਭਰੀ ਅਤੇ ਨਾਲ ਹੀ ਨਿਰਪੱਖਤਾ ਦੇ ਨਾਲ ਇਹ ਸੰਦੇਸ਼ ਸਾਰੀ ਕਾਇਨਾਤ ਨੂੰ ਦਿੱਤਾ। ਸੋ ਇੱਕ ਵਾਰ ਫੇਰ ਤੋਂ ਸਾਰੇ ਸੰਸਾਰ ਨੂੰ ਤੇ ਨਾਲੇ ਹੀ ਸਿੱਖ ਪੰਥ ਨੂੰ ਬਹੁਤ ਬਹੁਤ ਵਧਾਈਆਂ। ਸੱਚ ਕਦੇ ਨਾ ਮਰਦਾ ਯਾਰੋ, ਕੁਫਰ ਕਦੇ ਨਾ ਪਲਦਾ, ਜੋ ਸੱਚ ਨੂੰ ਮਿਟਾਉਣਾ ਚਾਹਵੇ, ਖੁਦ ਮਿੱਟੀ ਵਿੱਚ ਰਲਦਾ। ਇਹ ਪੰਕਤੀਆਂ ਬਾਰ-ਬਾਰ ਦਿਮਾਗ ਦੇ ਵਿੱਚ ਗਰਦਿਸ਼ ਕਰਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।